ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਪਿੰਡ ਜੀਂਦੋਵਾਲ ਦੇ ਸੇਵਾ ਮੁਕਤ ਪਟਵਾਰੀ ਚਮਨ ਲਾਲ ਦੀ ਪੁਸਤਕ Jiwan Daan Sikh National College Banga ਦੇ ਵਿਹੜੇ ਵਿੱਚ ਕਾਲਜ ਪ੍ਰਿੰਸੀਪਲ ਡਾਕਟਰ ਤਰਸੇਮ ਸਿੰਘ ਭਿੰਡਰ ਦੀ ਅਗਵਾਈ ਹੇਠ ਲੋਕ ਅਰਪਣ ਕੀਤੀ ਗਈ। ਇਸ ਮੌਕੇ ਉਹਨਾਂ ਨੇ ਜਿੱਥੇ ਪੁਸਤਕ ਦੇ ਲੇਖਕ ਨੂੰ ਵਧਾਈ ਦਿੱਤੀ, ਉੱਥੇ ਪਾਠਕਾਂ ਨੂੰ ਚੰਗਾ ਸਾਹਿਤ ਪੜ੍ਹਨ ਦਾ ਸੁਨੇਹਾ ਵੀ ਦਿੱਤਾ। ਇਸ ਮੌਕੇ ਪੁਸਤਕ ਦੇ ਲੇਖਕ ਚਮਨ ਲਾਲ ਪਟਵਾਰੀ ਨੇ ਦੱਸਿਆ ਕਿ ਇਹ ਹੱਥ ਲਿਖੀ ਪੁਸਤਕ ਉਹਨਾਂ ਵੱਲੋਂ ਲਿਖੀ ਤੀਸਰੀ ਕਿਤਾਬ ਹੈ, ਜਿਸ ਵਿੱਚ 18 ਕਹਾਣੀਆਂ ਹਨ ਜੋ ਕਿ ਸਮਾਜ ਨੂੰ ਵੱਖਰੀ ਤਰ੍ਹਾਂ ਦਾ ਸੁਨੇਹਾ ਦਿੰਦੀਆਂ ਹਨ। ਇਸ ਮੌਕੇ ਪਿੰਡ ਦੇ ਨੰਬਰਦਾਰ ਰਣਜੀਤ ਸਿੰਘ ਪੂਨੀ ਵੱਲੋਂ ਵੀ ਲੇਖਕ ਨੂੰ ਇਸ ਉਪਰਾਲੇ ਦੀ ਵਧਾਈ ਦਿੱਤੀ। ਹਾਂਜੀ ਸਰ ਜੀ, ਅੱਜ ਤੁਸੀਂ ਇਹ ਬੁੱਕ ਰਿਲੀਜ਼ ਕੀਤੀ ਹੈ ਪਟਵਾਰੀ ਚਮਨ ਲਾਲ ਦੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਖੁਸ਼ੀ ਵਾਲੀ ਗੱਲ ਆ ਕਿ ਜੀਂਦੋਵਾਲ ਦੇ ਵਾਸੀ ਸ਼੍ਰੀ ਚਮਨ ਲਾਲ ਜੀ, ਜਿਨ੍ਹਾਂ ਨੇ ਆਪਣੀਆਂ ਬਹੁਤ ਲੰਮਾ ਸਮਾਂ ਸੇਵਾਵਾਂ ਜਿਹੜੀਆਂ ਆ ਪਟਵਾਰੀ ਦੇ ਤੌਰ ਤੇ ਨਿਭਾਈਆਂ, ਤੇ ਮੈਨੂੰ ਅੱਜ ਪਹਿਲੀ ਵਾਰੀ ਇਹਨਾਂ ਦੇ ਇਸ ਹੁਨਰ ਦਾ ਪਤਾ ਲੱਗਾ ਕਿ ਵੀ ਇਹ ਕਿਤਾਬ ਲਿਖਣ ਦਾ ਵੀ ਜਿਹੜਾ ਕੋਸ਼ਿਸ਼ ਕਰਦੇ ਰਹੇ ਆ ਪਹਿਲਾਂ ਤੋਂ ਹੀ, ਤੇ ਕਈ ਵਾਰੀ ਕਈ ਰੁਝੇਵਿਆਂ ਦੇ ਵਿੱਚ ਉਹ ਕੰਮ ਜਿਹੜਾ ਮੇਨ ਪਟਵਾਰੀ ਦੀਆਂ ਸੇਵਾਵਾਂ ਕਰਕੇ ਨਹੀਂ ਪੂਰਾ ਕਰ ਸਕੇ, ਔਰ ਆਪਣੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ ਇਹਨਾਂ ਨੇ ਇਹਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਆ। ਬਹੁਤ ਬਹੁਤ ਸ਼੍ਰੀ ਚਮਨ ਲਾਲ ਜੀ ਨੂੰ ਮੈਂ ਵਧਾਈ ਵੀ ਦਿੰਦਾ, ਔਰ ਜੇ ਜਿੰਨੀਆਂ ਵੀ ਇਹਦੇ ਵਿੱਚ ਕਹਾਣੀਆਂ ਇਹਨਾਂ ਨੇ ਲਿਖੀਆਂ ਨੇ, ਮੈਨੂੰ ਇਹ ਪੱਕਾ ਵਿਸ਼ਵਾਸ ਆ ਕਿ ਇਹਦਾ ਸਮਾਜ ਦੇ ਵਿੱਚ ਜੋ ਕੁਛ ਵੀ ਇਹਨਾਂ ਨੇ ਆਪਣੀ ਸੂਝ-ਬੂਝ ਦੇ ਨਾਲ, ਆਪਣੇ ਨਜ਼ਰੀਏ ਦੇ ਨਾਲ ਇਸ ਚੀਜ਼ ਨੂੰ ਦੇਖਿਆ, ਉਹ ਇਹਨਾਂ ਕਿਤਾਬ ਦੇ ਵਿੱਚ ਲੋਕਾਂ ਤੱਕ, ਸਮਾਜ ਤੱਕ ਜਿਹੜਾ ਪਹੁੰਚਦਾ ਕੀਤਾ ਹੈ ਇਹਨਾਂ ਨੇ। ਬਈ ਸਿਆਣੇ ਕਹਿੰਦੇ ਨੇ ਕਿ ਵੀ ਜਿਹੜੇ ਸਾਹਿਤਕਾਰ, ਲੇਖਕ ਸਮਾਜ ਦਾ ਸ਼ੀਸ਼ਾ ਹੁੰਦੇ ਨੇ, ਔਰ ਇਹਨਾਂ ਨੇ ਆਪਣੇ ਨਜ਼ਰੀਏ ਦੇ ਨਾਲ ਸਮਾਜ ਵਿੱਚ ਕੀ ਕੀ ਘਟਨਾਵਾਂ ਜਿਹੜੀਆਂ ਵਾਪਰੀਆਂ, ਉਹਨਾਂ ਨੂੰ ਆਪਣੇ ਬਾਖੂਬੀ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਆ। ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਔਰ ਕਾਮਨਾ ਕਰਦਾ ਅੱਗੇ ਤੋਂ ਪਰਮਾਤਮਾ ਇਹਨਾਂ ਦੀ ਕਲਮ ਨੂੰ ਹੋਰ ਬਲ ਦੇਵੇ ਤੇ ਹੋਰ ਕਿਤਾਬਾਂ ਵੀ ਇਹ ਜਿਹੜੀਆਂ ਆ ਸਾਡੇ ਸਮਾਜ ਦੇ ਔਰ ਸਮਾਜ ਸੁਧਾਰਕ ਦੇ ਤੌਰ ਤੇ ਸਾਡੇ ਇਹ ਲੋਕਾਂ ਦੇ ਪੱਲੇ ਜਿਹੜੀਆਂ ਲੋਕਾਂ ਨੂੰ ਦੇਣਗੇ। ਬਹੁਤ ਬਹੁਤ ਇਸ ਚੀਜ਼ ਦੀ ਇਹਨਾਂ ਨੂੰ ਵਧਾਈ।
ਪਟਵਾਰੀ ਦੇ ਕਿੱਤੇ ਦੇ ਹੁੰਦਿਆਂ ਦੇਖੋ ਇਹਨਾਂ ਲਿਖਣ ਦੀ ਕਲਾ ਨੂੰ ਅਪਣਾਇਆ, ਕਿਸ ਤਰ੍ਹਾਂ ਲੱਗਦਾ ਜੀ?
ਮੈਂ ਥੋੜ੍ਹਾ ਜਿਹਾ ਇਹਨਾਂ ਦਾ ਪ੍ਰੀਫੇਸ ਪੜ੍ਹਿਆ ਔਰ ਬੜਾ ਚੰਗਾ ਲੱਗਾ ਕਿ ਇਹਨਾਂ ਨਾਲ ਮੇਰੀ ਦੋ ਕੁ ਵਾਰੀ ਮੁਲਾਕਾਤ ਵੀ ਹੋਈ ਆ, ਤੇ ਇਹ ਚੀਜ਼ ਬਹੁਤ ਹੀ ਜਿੱਦਾਂ ਇੱਕ ਜੀਂਦੋਵਾਲ ਦੇ ਵਿੱਚ, ਕਿਉਂਕਿ ਇੱਕ ਜੀਂਦੋਵਾਲ ਦੇ ਪਿੰਡ ਦੇ ਵਿੱਚ ਇਸ ਚੀਜ਼ ਦਾ ਹਮੇਸ਼ਾ ਹੀ ਇਹ ਇਹਨਾਂ ਨੂੰ ਬੜੀ ਇਹ ਅਤਾਂਹ ਵਧੂ ਸੋਚ ਦੇ ਮਾਲਕ ਨੇ ਪਿੰਡ ਦੇ ਸਾਰੇ ਹੀ।
ਹਾਂਜੀ।
ਸਰਦਾਰ ਅਮਰੀਕ ਸਿੰਘ ਜੀ ਪੂਨੀ ਸਾਹਿਬ ਇੱਥੇ ਦੇ ਚੀਫ ਸੈਕਟਰੀ ਰਿਟਾਇਰ ਹੋਏ ਨੇ, ਬੜਾ ਕੁਛ ਉਹਨਾਂ ਨੇ ਵੀ ਲਿਖਿਆ, ਕਵਿਤਾਵਾਂ ਬੜੀਆਂ ਵਧੀਆ ਲਿਖੀਆਂ ਉਹਨਾਂ ਨੇ।
ਹਾਂਜੀ।
ਵੀ ਇਸ ਪਿੰਡ ਦੇ ਵਿੱਚ ਇਹ ਸਾਹਿਤਕ ਗਤੀਵਿਧੀਆਂ ਲਗਭਗ ਹੁੰਦੀਆਂ ਰਹਿੰਦੀਆਂ ਕੁਛ ਨਾ ਕੁਛ ਆਪਣੇ, ਔਰ ਅਗਾਂਹ ਵਧੂ ਸੋਚ ਦੇ ਲੋਕ ਨੇ ਔਰ ਬਹੁਤ ਕੁਛ ਚੰਗਾ ਇਹਨਾਂ ਨੇ ਇਹ ਉਪਰਾਲਾ ਕੀਤਾ ਆ ਔਰ ਅੱਗੇ ਤੋਂ ਵੀ ਮੈਨੂੰ ਲੱਗਦਾ ਕਿ ਵੀ ਹਮੇਸ਼ਾ ਹੀ ਇਸ ਚੀਜ਼ ਨੂੰ ਜਾਰੀ ਰੱਖਣਗੇ। ਇਹਨਾਂ ਨੂੰ ਇਸ ਚੀਜ਼ ਨੂੰ ਸਾਰੇ ਨਗਰ ਨੂੰ ਵੀ, ਇਹਨਾਂ ਦੇ ਸਾਰਾ ਯਾਰਾਂ ਦੋਸਤਾਂ ਨੂੰ ਵੀ ਔਰ ਸਾਰਿਆਂ ਨੂੰ, ਤੇ ਖਾਸ ਤੌਰ ਤੇ ਤੁਹਾਨੂੰ ਮਾਹੀ ਜੀ, ਜਿਹੜਾ ਜੋ ਵੀ ਇਸ ਇਲਾਕੇ ਦੀ ਐਕਟੀਵਿਟੀ ਕੋਈ ਵੀ ਜਿਹੜੀ ਗਤੀਵਿਧੀ ਹੁੰਦੀ ਆ, ਤੁਸੀਂ ਲੋਕਾਂ ਤੱਕ ਬਹੁਤ ਬਾਖੂਬੀ ਜਿਹੜਾ ਆ ਬੜੇ ਵਧੀਆ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਉਂਦੇ ਆ। ਵੀ ਸਾਰਿਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ।
ਠੀਕ ਹੈ ਜੀ। ਹਾਂਜੀ ਪਟਵਾਰੀ ਸਾਹਿਬ, ਅੱਜ ਤੁਸੀਂ ਜਿਹੜੀ ਆਪਣੀ ਕਿਤਾਬ ਰਿਲੀਜ਼ ਕੀਤੀ ਆ, ਕੀ ਹੈ ਟਾਈਟਲ ਕਿਤਾਬ ਦਾ ਨਾਮ?
Jiwan Daan ਜੀ।
ਅੱਛਾ ਜੀ, ਕੀ ਹੈ ਇਹਦੇ ਵਿੱਚ?
ਹਰ ਕਹਾਣੀ ਦੇ ਵਿੱਚ ਕੋਈ 16 ਕਹਾਣੀਆਂ ਇਸ ਕਿਤਾਬ ਦੇ ਵਿੱਚ।
ਕਿੰਨੀਆਂ ਅੱਛਾ ਜੀ।
16 ਕਹਾਣੀਆਂ ਦੇ ਵਿੱਚ ਹਰ ਕਹਾਣੀ ਦੇ ਵਿੱਚ ਕੋਈ ਨਾ ਕੋਈ ਥੀਮ ਹੈ, ਸਿੱਖਣ ਵਾਲੀ ਗੱਲ ਕੋਸ਼ਿਸ਼ ਕੀਤੀ ਹੈ ਵੀ ਕੋਈ ਨਾ ਕੋਈ ਸਿੱਖਿਆ ਮਿਲੇ ਇਹਦੇ ਵਿੱਚੋਂ।
ਅੱਛਾ ਜੀ। ਤੁਸੀਂ ਜਦੋਂ ਪਟਵਾਰੀ ਹੁੰਦਿਆਂ ਹੋਏ ਕਦੋਂ ਤੋਂ ਤੁਹਾਨੂੰ ਆਦਤ ਪਈ ਵੀ ਲਿਖਣਾ ਵੀ ਸ਼ੁਰੂ ਕੀਤਾ?
ਮੈਂ ਜਦੋਂ ਕਾਲਜ ਵਿੱਚ ਪੜ੍ਹਦਾ ਸੀ ਨਾ, ਸਕੂਲ ਵਿੱਚ ਪੜ੍ਹਦਾ, ਜਦ ਦੀ ਆਦਤ ਹੈ।
ਹਾਂਜੀ। ਅੱਛਾ ਜੀ।
ਸਕੂਲ ਦੀ ਕੰਟੀਨ ਦੇ ਵਿੱਚ ਬੋਰਡ ਦੇ ਉੱਤੇ ਲਾਉਣੀ, ਲਾਇਬ੍ਰੇਰੀ ਵਿੱਚ, ਇੱਦਾਂ ਕਾਲਜ ਦੀ ਲਾਇਬ੍ਰੇਰੀ ਵਿੱਚ ਕੋਈ ਗੀਤ ਲਿਖਣਾ ਅਤੇ ਕਹਾਣੀਆਂ ਲਿਖਣੀਆਂ, ਬੋਰਡ ਦੇ ਉੱਤੇ ਲਾਣੇ। ਹਰ ਹਫ਼ਤੇ ਕੋਈ ਨਾ ਕੋਈ ਕਹਾਣੀ ਜ਼ਰੂਰ ਲਾਣੀ।
ਇਹ ਤੁਸੀਂ ਵਾਰਤਕ ਹੀ ਲਿਖਿਆ ਕਿ ਗੀਤ ਗਜ਼ਲ ਵੀ ਕੋਈ ਹੋਰ ਵੀ ਤਰ੍ਹਾਂ ਦਾ?
ਦੋ ਕਿਤਾਬਾਂ ਮੇਰੀਆਂ ਪਹਿਲਾਂ ਗੀਤਾਂ ਦੀਆਂ ਆਈਆਂ ਜੀ।
ਕਿਹੜੀ ਕਿਹੜੀ ਜੀ?
ਇੱਕ ਹੈਗੀ ਗੋਰੀ ਬਿੱਲੋ ਫੁੱਟ ਵਰਗੀ, ਦੂਜਾ ਹੈ ਗੁੱਤ ਨਾਲ ਡੋਲ ਖਿੱਚ ਕੇ, ਤੀਜੀ ਕਿਤਾਬ ਇਹ ਹੈਗੀ ਆ Jiwan Daan.
ਅੱਛਾ ਜੀ। ਓਕੇ ਜੀ। ਅੱਛਾ ਜੀ।
ਹੁਣ ਗਾਹਾਂ ਮੈਂ ਇੱਕ ਹੋਰ ਲਿਖ ਰਿਹਾ ਜਿਹੜੀ ਹਜੇ ਪੂਰੀ ਨਹੀਂ ਹੋਈ।
ਕੋਈ ਗੀਤ ਜਿੱਦਾਂ ਕੋਈ ਕਲਾਕਾਰ ਨੂੰ ਵੀ ਕਿਸੇ ਨੂੰ ਦਿੱਤਾ ਜੀ ਕਦੇ?
ਸ਼ਮਸ਼ੇਰ ਸਿੰਘ ਸੰਧੂ ਜੀ ਸੀਗੇ ਸਾਡੇ ਟੀਚਰ ਉਦੋਂ, ਉਹਨਾਂ ਦੇ ਸਮੇਂ ਇੱਕ ਗੀਤ ਮੈਂ ਉਹਨਾਂ ਨੂੰ ਦਿੱਤਾ ਸੀ, ਉਹ ਰਿਕਾਰਡ ਹੋਇਆ ਸੀ ਫਿਰ, ਗੁੱਤ ਨਾਲ ਡੋਲ ਖਿੱਚ ਕੇ ਜੀ।
ਹਾਂਜੀ। ਕਿਹੜਾ ਜੀ? ਅੱਛਾ ਜੀ। ਕੌਣ ਸੀ ਗਾਣ ਵਾਲੇ ਇਹਨਾਂ ਨੂੰ?
ਕੁਲਦੀਪ ਕੌਰ ਸੀ ਉਦੋਂ।
ਕੁਲਦੀਪ ਕੌਰ, ਠੀਕ ਹੈ ਜੀ। ਕਿੱਦਾਂ ਦੀ ਕਹਾਣੀਆਂ ਦੇ ਵਿੱਚ ਲੋਕਾਂ ਲਈ ਮੈਸੇਜ ਕਿੱਦਾਂ ਦੇ ਜੀ?
ਮੈਸੇਜ ਹਰ ਕਹਾਣੀ ਦਾ ਵਿੱਚ, ਜਿੱਦਾਂ ਇਹ ਪਹਿਲੀ ਕਹਾਣੀ ਆ, ਹੈ ਤਾਂ ਆਪਣਾ ਹੀ, ਇਹਦੇ ਵਿੱਚ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਆਪਣਾ ਖੂਨ ਆ ਆਪਣਾ ਹੀ ਹੁੰਦਾ।
ਠੀਕ ਹੈ ਜੀ।
ਇੱਦਾਂ ਹੀ ਇੱਕ ਦੂਸਰੀ ਕਹਾਣੀ ਲਿਖੀ ਹੈ, ਉਹਦੇ ਵਿੱਚ ਸਾਈਂ ਲੋਕਾਂ ਵਰਗੇ ਲੋਕ ਜਿਹੜਾ ਕਿਸੇ ਦਾ ਭਲਾ ਕਰਦੇ ਆ, ਉਹ ਉਹਦੇ ਵਿੱਚ ਦਿੱਤਾ ਵੀ ਜੇ ਆਪਣਾ ਆਪਣਾ ਪਰਾਇਆ ਹੋ ਜਾਂਦਾ ਨਾ, ਦੂਆ ਬੰਦਾ ਆ ਕੇ ਉਹਦੀ ਹੈਲਪ ਕਰਦਾ ਹੈਗਾ, ਇਹੋ ਜਿਹਾ ਹੈਗਾ।
ਓਕੇ ਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ।
ਤੀਜੀ ਕਹਾਣੀ ਜਿਹੜਾ Jiwan Daan ਹੈ, ਇੱਕ ਉਹ ਸਮਾਜ ਦੇ ਵਿੱਚ ਬੁਰਾਈ ਹੈ, ਇਹਦੇ ਵਿੱਚ ਦੱਸਿਆ ਗਿਆ ਜਿਹੜਾ ਪੇਟ ਵਿੱਚ ਕੁੜੀਆਂ ਨੂੰ ਮਾਰ ਦਿੱਤਾ ਜਾਂਦਾ।
ਹਾਂਜੀ। ਹਾਂਜੀ ਹਾਂ।
ਉਹ ਮਾਂ ਬਾਪ ਉਹਨੂੰ ਮਾਰਨ ਲੱਗੇ ਸੀ, ਜਦੋਂ ਡਾਕਟਰ ਕੋਲ ਗਏ ਵੀ ਇਹ ਕੁੜੀ ਨੂੰ ਮਾਰਨਾ ਜੀ, ਅਸੀਂ ਪੇਟ ਵਿੱਚ ਰੱਖਣੀ ਨਹੀਂ।
ਹਾਂਜੀ।
ਉਹ ਡਾਕਟਰ ਨੇ ਉਹਦੀ ਹੈਲਪ ਕੀਤੀ ਵੀ ਜਿੰਨਾ ਇਹਦਾ ਖਰਚਾ ਹੋਊਗਾ ਜੀਵਨ ਤੱਕ ਜੀਵਨ ਦਾ, ਤੇ ਉਹ ਮੈਂ ਦਿਆਂਗਾ।
ਹਾਂਜੀ, ਠੀਕ ਹੈ ਜੀ।
ਜਦੋਂ ਉਹ ਕੁੜੀ ਵੱਡੀ ਹੋ ਗਈ, ਪਲ ਕੇ ਵੱਡੀ ਹੋ ਗਈ, ਜਦੋਂ ਉਹ ਡਾਕਟਰ ਬਣਨ ਲੱਗੀ, ਬਾਅਦ ਦੇ ਵਿੱਚ ਉਸੇ ਡਾਕਟਰ ਹਸਪਤਾਲ ਦੇ ਵਿੱਚ ਗਈ, ਉਹਨਾਂ ਡਾਕਟਰਾਂ ਨੇ ਦੱਸਿਆ ਵੀ ਮੈਂ ਕੌਣ ਆ।
ਹਾਂਜੀ ਹਾਂਜੀ,
ਫਿਰ ਉਹ ਕੁੜੀ ਕਹਿੰਦੀ ਵੀ ਤੁਸੀਂ ਮੈਨੂੰ Jiwan Daan ਦਿੱਤਾ।
ਠੀਕ ਹੈ ਜੀ।
ਇਹ ਥੀਮ ਹੈ ਇਹਦਾ।
ਠੀਕ ਹੈ ਜੀ। ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਜੀ, ਪਾਠਕਾਂ ਨੂੰ, ਪੜ੍ਹਨ ਵਾਲਿਆਂ ਨੂੰ?
ਪਾਠਕਾਂ ਨੂੰ ਹੈਗਾ ਵੀ ਮੈਨੂੰ ਸੁਝਾਅ ਦੇਣ, ਇਹ ਮੈਂ ਹੋਰ ਚੰਗਾ ਲਿਖ ਸਕਾਂ।
ਠੀਕ ਹੈ। ਹਾਂਜੀ ਪੂਨੀ ਸਾਹਿਬ, ਵਧਾਈਆਂ ਇਹਨਾਂ ਨੂੰ ਦਿੰਦੇ।
ਮੈਂ ਤਾਂ ਜੀ ਇਹ ਚਮਨ ਪਟਵਾਰੀ ਸਾਹਿਬ ਨੂੰ ਇਹਦੇ ਕਿਤਾਬ ਰਿਲੀਜ਼ ਹੋਣ ਦੇ ਵਿੱਚ ਵਧਾਈਆਂ ਦਿੰਦਾ, ਬਹੁਤ ਬਹੁਤ ਮੁਬਾਰਕਾਂ।
ਹਾਂਜੀ,
ਔਰ ਬਹੁਤ ਵਧੀਆ ਗੱਲ ਵਾ ਜਿਹੜੀ ਨੀ ਸਮਾਜ ਨੂੰ ਕੁੜੀਆਂ ਪ੍ਰਤੀ ਜਾਣੀ ਕਿ ਕੁੜੀਆਂ ਨਾ ਮਾਰੋ ਅਤੇ ਉਹ ਕੁੱਖ ਦੇ ਵਿੱਚ ਜਾਂ ਕੁੜੀਆਂ ਨੂੰ ਮੁੰਡਿਆਂ ਜਿੰਨਾ ਸਤਿਕਾਰ, ਮੁੰਡਿਆਂ ਨਾਲੋਂ ਵੱਧ ਸਤਿਕਾਰ ਦਿਓ, ਇਹਨਾਂ ਦਾ ਇਹ ਮੁੱਖ ਟਾਈਟਲ ਵਾ।
ਜਾਗਰੂਕ। ਹਾਂਜੀ ਹਾਂਜੀ,
ਤਾਂ ਮੈਂ ਇਹਨਾਂ ਨੂੰ ਇਸ ਦੂਏ 'ਤੇ ਕਿਤਾਬ 'ਤੇ ਰਿਲੀਜ਼ ਹੋਣ 'ਤੇ ਬਹੁਤ ਬਹੁਤ ਮੁਬਾਰਕਬਾਦ ਔਰ ਵਧਾਈਆਂ ਦਿੰਦਾ ਅਤੇ ਨਾਲ ਇਹ ਵੀ ਸ਼ੁਭ ਕਾਮਨਾਵਾਂ ਕਰਦਾ ਵੀ ਗਾਹਾਂ ਵੀ ਇਹਨਾਂ ਦੀ ਕਾਲਮ ਇਸੇ ਤਰ੍ਹਾਂ ਚੱਲਦੀ ਰਹੇ, ਜਿਹੜੇ ਸਮਾਜ ਨੂੰ ਸੇਧ ਦਿੰਦੀ ਰਹੇ।
ਠੀਕ ਹੈ, ਠੀਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।